ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕਈ ਵਾਰੀ ਨਾ ਕੀ ਹੁੰਦਾ, ਕਿਸੇ ਸਵਾਰਥ ਕਾਰਨ ਆਪਣੇ ਸਾਥ ਛੱਡ ਜਾਂਦੇ ਆ, ਤੇ ਜਾਂ ਫਿਰ ਕੀ ਹੁੰਦਾ ਨਾ ਕਿ ਆਪਣਿਆਂ ਤੋਂ ਦੂਰੀਆਂ ਬਣ ਜਾਂਦੀਆਂ, ਹਾਲਾਤ ਹੀ ਇਹੋ ਜਿਹੇ ਬਣਦੇ ਆ। ਤੇ ਜਦੋਂ ਇਹੋ ਜਿਹੇ ਹਾਲਾਤ ਬਣ ਜਾਂਦੇ ਆ ਨਾ, ਮਨੁੱਖ ਇਕੱਲਾ ਪੈ ਜਾਂਦਾ, ਫਿਰ ਉਹਦੀ ਮੱਤ ਬੁੱਧ ਵੀ ਸਾਥ ਛੱਡ ਦਿੰਦੀ ਆ। ਤੇ ਕਈ ਵਾਰੀ ਕੀ ਹੁੰਦਾ ਕਿ ਰੱਬੋਂ ਹੀ ਬੌਧਿਕ ਵਿਕਾਸ ਨਹੀਂ ਹੁੰਦਾ ਬੰਦੇ ਦਾ। ਤੋ ਅਜਿਹੇ ਦੇ ਵਿੱਚ ਜਿਹੜੀ ਇੱਕ ਤਰ੍ਹਾਂ ਨਾਲ ਨਾ ਆਪਾਂ ਇਹ ਕਹਿ ਲਓ ਕਿ ਹਰ ਤਰ੍ਹਾਂ ਦੇ ਸੁਪਨੇ ਆ ਮਨੁੱਖ ਦੇ, ਘਰ-ਬਾਰ ਪਰਿਵਾਰ ਦੇ ਚਕਨਾਚੂਰ ਹੋ ਜਾਂਦੇ ਆ। ਤੇ ਸਾਧ ਸੰਗਤ ਜੀ, ਘਰ-ਬਾਰ ਪਰਿਵਾਰ ਦੇ ਸੁਪਨੇ ਕਿਸੇ ਦੇ ਪੂਰੇ ਕਰਨ ਲਈ ਨਾ ਇੱਕ ਆਪਣੇ ਹਸਨਪੁਰ ਵਿਖੇ ਨਾ ਸੁਪਨਿਆਂ ਦਾ ਘਰ ਬਣਾਇਆ ਗਿਆ ਗਾ ਭਾਈ ਗੁਰਪ੍ਰੀਤ ਸਿੰਘ ਜੀ ਵੱਲੋਂ। ਤੇ ਉਸ ਸੁਪਨਿਆਂ ਦੇ ਘਰ ਵਿੱਚ ਨਾ ਅੱਜ ਆਪਾਂ manukhta di sewa ਸਭ ਤੋਂ ਵੱਡੀ ਸੇਵਾ ਸੁਸਾਇਟੀ ਉੱਥੇ ਚੱਲੇ ਆ ਥੋੜ੍ਹੀ ਜਿਹੀ ਸੇਵਾ ਲੈ ਕੇ, ਜਿਹਦੇ 'ਚ ਤਕਰੀਬਨ ਪੈਂਤੀ ਕਿਲੋ ਪਨੀਰ ਆ, ਚਾਲੀ ਕਿਲੋ ਦਹੀਂ ਆ, ਅੱਸੀ ਕਿਲੋ ਦੁੱਧ ਆ। ਇਹ ਗੁਰਦੁਆਰਾ ਸਾਹਿਬ ਖੋਸਾ ਪਾਂਡੋ ਵਿਖੇ ਨਾ ਸੰਤ ਬਾਬਾ ਗੁਰਮੀਤ ਸਿੰਘ ਜੀ ਵੱਲੋਂ ਡੇਅਰੀ ਫਾਰਮ ਬਣਾਇਆ ਗਿਆ ਗਾ। ਇਹ ਸੇਵਾ ਨਾ ਆਪਾਂ ਉੱਥੋਂ ਲੈ ਕੇ ਚੱਲੇ ਆ। ਹੁਣ ਗੁਰਦੁਆਰਾ ਸਾਹਿਬ ਦੇ ਨਾ ਡੇਅਰੀ ਫਾਰਮ ਦੇ ਵਿੱਚ ਆਪਾਂ ਇੱਥੇ ਖੜੇ ਆ। ਔਰ ਸੰਤਾਂ ਨੇ ਨਾ ਇਹ ਬੜੀ ਇੱਕ ਨਿਵੇਕਲੀ ਜੀ ਕਿਸਮ ਦਾ ਡੇਅਰੀ ਫਾਰਮ ਬਣਾਇਆ ਗਿਆ ਵੀ ਜਿੱਥੇ ਜਿੰਨਾ ਵੀ ਦੁੱਧ ਪੈਦਾ ਹੋਣਾ ਨਾ, ਇਹਦੇ ਵਿੱਚੋਂ ਤਕਰੀਬਨ ਇੱਕ ਖੇਡ ਅਕੈਡਮੀ ਬਣਾਈ ਆ ਸੰਤਾਂ ਵੱਲੋਂ, ਉਸ ਅਕੈਡਮੀ ਲਈ ਵੀ ਦੁੱਧ ਜਾਂਦਾ ਗਾ, ਪਨੀਰ ਦੁੱਧ, ਪਨੀਰ ਤੇ ਦਹੀਂ ਵੀ ਜਾਂਦਾ ਗਾ। ਤੇ ਜਿਹੜਾ ਬਾਕੀ ਦਾ ਦੁੱਧ ਆ ਨਾ, ਉਹ ਵੀ ਸਾਰਾ ਇਸੇ ਤਰ੍ਹਾਂ ਹੀ ਸੇਵਾ ਦੇ ਵਿੱਚ ਘੱਲਿਆ ਕਰਨਾ ਗਾ। ਤੋ ਸੰਤ ਤੇ ਬਾਬਾ ਜੀ ਆਪ ਗਏ ਵੇ ਆ ਲੰਗਰ ਲਾਉਣ ਉੱਥੇ ਪਟਨਾ ਸਾਹਿਬ ਪ੍ਰਕਾਸ਼ ਪੁਰਬ ਤੇ, ਤੇ ਆਪਣੇ ਨਾਲ ਇੱਥੇ ਸੰਤ ਬਾਬਾ ਹਰਚੰਦ ਸਿੰਘ ਜੀ ਆ, ਤੇ ਆਪਾਂ ਉਹਨਾਂ ਨਾਲ ਵੀ ਥੋੜ੍ਹੀ ਜਿਹੀ ਗੱਲਬਾਤ ਕਰਦੇ ਆ। ਹਾਂਜੀ ਬਾਬਾ ਜੀ।
ਬੜੇ ਮਹਾਂਪੁਰਖਾਂ ਵੱਲੋਂ ਜਿੰਨੀਆਂ ਹੋਰ ਸੇਵਾਵਾਂ ਚੱਲਦੀਆਂ ਨੇ, ਉਹਨਾਂ ਦੇ ਨਾਲ ਨਾਲ ਇੱਕ ਨਵਾਂ ਅਧਿਆਇ ਜੁੜਿਆ ਇਹ, ਜਿੱਥੇ ਲੋੜ ਹੋਏਗੀ ਮਹਾਂਪੁਰਖਾਂ ਦੇ ਆਦੇਸ਼ ਅਨੁਸਾਰ ਦੀ ਵੀ ਸੇ- ਸੇਵਾ ਜਿੰਨੀ ਕੁ ਹੋਊਗੀ, ਜਿੰਨੇ ਕੁ ਜੋਗੇ ਹੈਗੇ ਉਹਨਾਂ ਹਿੱਸਾ ਪਾਉ- ਪਾਉਣ ਦੀ ਦਾ- ਯੋਗਦਾਨ ਪਾਵਾਂਗੇ।
ਹੁਣ ਹਾਂ। ਔਰ ਆਪਣੇ ਇਹ ਗਊਸ਼ਾਲਾ ਦੀ ਇਹ ਵੀ ਵਿਸ਼ੇਸ਼ਤਾ ਹੈਗੀ ਵੀ ਇੱਥੇ ਤੇ ਸਾਰੇ ਦੁਧਾਰੂ ਪਸ਼ੂ ਆ।
ਹਾਂ, ਜਿਹੜੇ ਸਾਰੇ ਵਧੀਆ ਪ- ਪਸ਼ੂ ਇਹ ਜਿਹੜੇ ਅਗਾਂਹ ਵੀ ਰੱਖੇ ਰੱਖੇ ਜਾਣਗੇ, ਜਿਨ੍ਹਾਂ ਦਾ ਅੱਗੇ ਲੋੜ ਅਮ, ਸਾਰਾ ਲੋੜ ਅਨੁਸਾਰ ਜਿੱਥੇ ਵਰਤਿਆ ਜਾ ਸਕੇ, ਕੰਮ ਆ ਸਕੇ।
ਔਰ
ਬਹੁਤ ਵੱਡਾ ਉਪਰਾਲਾ ਆ ਇਹ ਜਿਹੜਾ manukhta di sewa ਦੇ ਵਿੱਚ ਆਪਾਂ ਇਹ ਲੈ ਕੇ ਜਾ ਰਹੇ ਹਾਂ ਸੇਵਾ। ਬਾਬਾ ਜੀ ਵੱਲੋਂ ਜਿਹੜੀ ਸੇਵਾ ਚਲਾਈ ਹੈ, ਇਹ ਬਹੁਤ ਵਧੀਆ ਸੇਵਾ ਆ।
ਹਾਂਜੀ, ਤੇ ਇੱਥੇ ਇਹ ਵੀ ਹੈ ਜੀ, ਪਸ਼ੂ ਆ ਨਾ ਜਿੰਨੇ ਵੀ ਰੱਖੇ ਹੋਏ, ਉਹ ਤਕਰੀਬਨ ਅਠਾਰਾਂ ਵੀਹ ਕਿਲੋ ਦੁੱਧ ਵਾਲੀਆਂ ਮੱਝਾਂ ਹੈਗੀਆਂ ਰੱਖੀਆਂ ਹੋਈਆਂ। ਤੇ ਸਾਡੇ ਡਾਕਟਰ ਸਾਹਿਬ ਹੈਗੇ। ਹਾਂਜੀ ਡਾਕਟਰ ਸਾਹਿਬ, ਤੁਸੀਂ ਮੈਂ ਕਹਿੰਦਾ ਪਹਿਲਾਂ ਵੀ ਜਾਂਦੇ ਰਹਿੰਦੇ ਉੱਥੇ ਕਿ?
ਬਸ ਚੱਲੀਏ ਜੀ। ਹਾਂਜੀ ਹਾਂਜੀ, ਮਨੁੱਖਤਾ ਦੀ ਸੇਵਾ ਜਾਂਦੇ ਆ ਜੀ, ਬਹੁਤ ਵੱਡੀ ਸੇਵਾ ਆ।
ਹਾਂ।
ਉਹਦੇ ਵਿੱਚ ਹਿੱਸਾ ਪਾਉਣ ਜਾ ਰਹੇ ਆ ਅਨਭੋਲ ਜੀ, ਤਰਸੇਮ ਸਿੰਘ, ਬਾਬਾ ਹਰਚੰਦ ਸਿੰਘ ਜੀ। ਇਹ ਸਾਰੀ ਰਹਿਨਮਾਈ ਜਿਹੜੀ ਆ ਬਾਬਾ ਗੁਰਮੀਤ ਸਿੰਘ ਜੀ, ਉਹਨਾਂ ਦੀ ਰਹਿਨਮਾਈ ਹੇਠ ਚੱਲ ਰਿਹਾ ਇਹ ਸਾਰਾ ਕੁਝ, ਤੇ ਬਹੁਤ ਵਧੀਆ ਉਪਰਾਲਾ ਆ। ਪਰਮਾਤਮਾ ਕਿਰਪਾ ਕਰੇ, ਇਸੇ ਤਰ੍ਹਾਂ ਲੰਗਰ ਲੱਗਦੇ ਰਹਿਣ, ਚੱਲਦੇ ਰਹਿਣ।
ਔਰ ਅੱਗੇ ਵੀ
ਇਹ ਵੀਰੇ ਪੁਰਾਣਾ ਹਾਲ ਆ ਆਪਣਾ। ਸਭ ਤੋਂ ਪਹਿਲਾਂ ਹਾਲ ਦੋ ਹਜ਼ਾਰ ਉੱਨੀ ਚ ਆਪਾਂ ਇਹੀ ਬਣਾਇਆ ਸੀ, ਜਦੋਂ ਇੱਥੇ ਆਏ ਸੀਗੇ। ਦੋ ਹਜ਼ਾਰ ਉੱਨੀ ਚ ਇੱਥੇ ਆ ਗਏ ਸੀਗੇ ਤੇ ਉਦੋਂ ਇਹੀ ਹਾਲ ਬਣਾਇਆ ਸੀਗਾ। ਹੁਣ ਇਹਨੂੰ ਆਪਾਂ ਲੰਗਰ ਦੇ ਹਾਲ ਵਜੋਂ ਵਰਤਦੇ ਹਾਂ। ਇੱਥੇ ਡੇਢ ਸੌ ਬੰਦਾ ਵਿੱਚ ਰਹਿੰਦਾ ਵੀ ਹੈ। ਜਿਹੜੇ ਬੰਦੇ ਵੀਲ ਚੇਅਰ ਤੇ ਆ, ਜਿਹੜੇ ਨਵੀਂ ਬਿਲਡਿੰਗ ਹਜੇ ਜਾ ਨਹੀਂ ਸਕਦੇ, ਕਿਉਂਕਿ ਨਵੀਂ ਬਿਲਡਿੰਗ 'ਚ ਹਜੇ ਲਿਫਟ ਨਹੀਂ ਚੱਲੀ। ਜਦੋਂ ਲਿਫਟ ਦਾ ਕੰਮ ਉੱਥੇ ਮੁਕੰਮਲ ਹੋ ਗਿਆ, ਫਿਰ ਇਹ ਸਾਰੇ ਬੰਦੇ ਉੱਧਰ ਸ਼ਿਫਟ ਕਰ ਦਾਂਗੇ ਆਪਾਂ। ਹਜੇ ਫਿਲਹਾਲ ਡੇਢ ਸੌ ਬੰਦਾ ਇੱਥੇ ਰਹਿ ਰਿਹਾ। ਇੱਥੇ ਨਾ ਇੱਥੇ ਮੈਡੀਕਲ ਆ ਵੀਰੇ ਆਪਣਾ, ਜਿਵੇਂ ਸਾਰਿਆਂ ਨੂੰ ਮੈਡੀਸਨ ਦਿੱਤੀ ਜਾਂਦੀ ਹੈ। ਜਿਵੇਂ ਜਿਹਦੀ ਕੋਈ ਵੀ ਮੈਡੀਸਨ ਲੱਗੀ, ਜਿਵੇਂ ਸੁਰੇਸ਼ ਗੋਇਲ ਆਪਣਾ ਕੋਈ ਵੀਰ ਇੱਥੇ ਰਹਿ ਰਿਹਾ, ਉਹਦੀ ਉਹਦਾ ਬਾਕਸ ਲੱਗਿਆ ਹੋਇਆ। ਇਦਾਂ ਸਾਰਿਆਂ ਦੇ ਜਿੰਨੇ ਦਵਾਈ ਚੱਲਦੀ ਹੈ, ਸਾਰਿਆਂ ਦੇ ਬਾਕਸ ਲੱਗੇ ਹੋਏ ਨੇ। ਜਦੋਂ ਬੰਦਾ ਸੜਕ ਤੋਂ ਲਿਆਂਦਾ ਤਾਂ ਆਉਣ ਸਾਰ ਨਾਲ ਬੋਡੀ ਟੈਸਟ ਹੁੰਦੇ ਆ ਵੀ ਬਿਮਾਰੀ ਕੀ ਹੈ। ਬਹੁਤ ਕੁਝ ਨਿਕਲਦਾ, ਕੋਈ ਐਚ I we positive ਆ, ਕਿਸੇ ਨੂੰ ਕਾਲਾ ਪੀਲੀਆ, ਕਿਸੇ ਨੂੰ ਟੀ ਬੀ ਆ, ਬੜਾ ਕੁਝ ਨਿਕਲਦਾ। ਜੋ ਵੀ ਫਿਰ ਉਹਦਾ ਇਲਾਜ ਆ, ਡਾਕਟਰ ਦਵਾਈ ਲਾਉਂਦੇ ਆ, ਉਹ ਸਾਰੀ ਮੈਡੀਸਨ ਇੱਥੇ ਪਈ ਜਾਂਦੀ ਹੈ। ਇੱਥੇ ਲਾਈਨ ਲੱਗ ਜਾਂਦੀ ਹੈ, ਇੱਥੋਂ ਸਾਰੇ ਬੰਦੇ ਆ ਕੇ ਟਾਈਮ ਟੂ ਟਾਈਮ ਦਵਾਈ ਖਾ ਜਾਂਦੇ ਆ। ਇਹ ਬੱਚਿਆਂ ਦੀ ਫੋਟੋ, ਜਿਹੜੇ ਬੱਚੇ ਆਪਣੇ ਕੋਲ ਇਸ ਟਾਈਮ ਰਹਿ ਰਹੇ ਆ, ਯਾਨੀ ਪੰਜਾਹ ਪਚਵੰਜਾ ਬੱਚੇ ਇੱਥੇ ਆਪਣੇ ਕੋਲ ਰਹਿ ਰਹੇ ਆ, ਜਿਨ੍ਹਾਂ ਦੇ ਵਿੱਚੋਂ ਮੰਨ ਲਓ ਪੈਂਤੀ ਕੁ ਬੱਚੇ ਬਿਲਕੁਲ ਨਾਰਮਲ ਨੇ, ਜਿਨ੍ਹਾਂ ਦਾ ਯਾਨੀ ਕਿ ਇੱਥੇ ਸਕੂਲ 'ਚ ਪੜ੍ਹਨ ਜਾਂਦੇ ਆ ਬੱਚੇ, ਸਕੂਲਿੰਗ ਹੋ ਰਹੀ ਆ। ਉਦੋਂ ਬਿਨਾਂ ਕੋਚ ਆ ਜਾਂਦੇ ਆ, ਗੇਮਾਂ ਵੀ ਕਰਦੇ ਆ ਬੱਚੇ, ਟਿਊਸ਼ਨ ਟੀਚਰ ਆ ਜਾਂਦੇ ਆ, ਸਾਰਾ ਕੁਝ ਵਧੀਆ ਚੱਲ ਰਿਹਾ, ਬੱਚੇ ਬਹੁਤ ਵਧੀਆ ਪੜ੍ਹਦੇ। ਪਰ ਪਿੱਛੋਂ ਨਹੀਂ ਪਰਿਵਾਰਾਂ ਦੇ ਹਾਲਾਤ ਬ- ਕਾਫੀ ਮਾੜੇ ਨੇ, ਜਿਵੇਂ ਕਿਸੇ ਦਾ ਫਾਦਰ ਦੀ ਡੈਥ ਹੋ ਗਈ ਜਾਂ ਮਦਰ ਕਿਸੇ ਦੀ ਮੈਂਟਲੀ ਅਪਸੈਟ ਆ, ਤੇ ਉਹਨਾਂ ਹਾਲਾਤਾਂ 'ਚ ਬੱਚੇ ਆਏ ਹੋਏ ਆ। ਕਿਸੇ ਦੇ ਮਾਪੇ ਜਿਵੇਂ ਨਸ਼ਾ ਕਰਦੇ ਆ ਕੁਛ, ਉਹ ਬੱਚੇ ਆਏ ਹੋਏ ਨੇ। ਬੱਚੇ ਬਿਲਕੁਲ ਸਹੀ ਨੇ, ਇੱਥੇ ਪੜ੍ਹਾਈ ਵਧੀਆ ਚੱਲ ਰਹੀ ਹੈ। ਪੱਚੀ ਕੁ ਬੱਚੇ ਆਪਣੇ ਕੋਲ ਆ, ਜਿਹੜੇ ਬੱਚੇ ਥੋੜ੍ਹੇ ਮੈਂਟਲੀ ਅਪਸੈਟ ਆਪਾਂ ਨੂੰ ਰੋਡ ਤੋਂ ਮਿਲੇ, ਜਿਨ੍ਹਾਂ ਦੇ ਆਪਾਂ ਕਦੀ ਪਰਿਵਾਰ ਵੀ ਲੱਭ ਗਏ। ਕਈਆਂ 'ਚ ਉਹਨਾਂ ਦੇ ਪਰਿਵਾਰ ਵੀ ਹੁਣ ਪਿੱਛੇ ਐਕਸੈਪਟ ਨਹੀਂ ਕਰ ਰਹੇ, ਉਹ ਬੱਚੇ ਵੀ ਆਪਣੇ ਕੋਲ ਰਹਿ ਰਹੇ ਆ। ਟੋਟਲ ਆਪਣੇ ਕੋਲ ਸੱਠ ਪੈਂਹਠ ਦੇ ਕਰੀਬ ਬੱਚੇ ਇੱਥੇ ਰਹਿ ਰਹੇ ਆ ਤੇ ਇਹਨਾਂ ਦੀ ਇੱਥੇ ਪੜ੍ਹਾਈ ਵਗੈਰਾ ਚੱਲਦੀ ਹੈ, ਇੱਥੇ ਇਲਾਜ ਚੱਲ ਰਿਹਾ। ਇੱਥੇ ਯਾਨੀ ਹਸਪੀਟਲ ਆ ਜੀ ਆਪਣਾ, ਇੱਥੇ ਆਪਣਾ ਸੰਸਥਾ ਦਾ ਹਸਪੀਟਲ ਆ, ਬਵੰਜਾ ਕੁ ਬੈੱਡ ਦਾ ਹਸਪੀਟਲ ਆ ਤੇ ਇੱਥੇ ਸਾਰਿਆਂ ਦਾ ਇਲਾਜ ਚੱਲਦਾ। ਜਿਵੇਂ ਇਹ ਸਾਰੀ ਲਿਸਟ ਦਿੱਤੀ ਹੋਈ ਹੈ, ਬਾਰਾਂ ਪੇਸ਼ੈਂਟ ਆਪਣੇ ਇੱਥੇ ਫਸਟ ਤੇ ਆ, ਚੌਵੀ ਸੈਕਿੰਡ ਫਲੋਰ ਤੇ ਆ, ਥਰਡ ਤੇ ਦਸ, ਟੋਟਲ ਆਪਣਾ ਸੱਠ ਬਾਹਠ ਪੇਸ਼ੈਂਟ ਦਾ ਇੱਥੇ ਹੈਗੀ ਰਿਹਾਇਸ਼। ਜਿਵੇਂ ਵਿੱਚ ਬਵੰਜਾ ਕੇ ਬੈੱਡ ਨੇ ਤੇ ਅੱਠ ਕੁ ਬੈੱਡ ਪਿੱਛੇ ਆਈਸੀਯੂ 'ਚ ਲੱਗੇ ਹੋਏ ਨੇ। ਟੋਟਲ ਸੱਠ ਕੁ ਬੈੱਡਾਂ ਦਾ ਆਪਣਾ ਇੱਥੇ ਸਿਸਟਮ ਹੈਗਾ ਤੇ ਸਾਰਿਆਂ ਦਾ ਇਲਾਜ ਚੱਲਦਾ ਅੰਦਰਲੇ ਅੰਦਰ ਬੰਦਿਆਂ ਵਾਸਤੇ। ਜੇ ਕੋਈ ਜ਼ਿਆਦਾ ਸੀਰੀਅਸ ਹੋ ਗਿਆ ਤਾਂ ਆਪਾਂ ਉਹਨੂੰ ਸ਼ਹਿਰ ਵੱਡੇ ਹਸਪੀਟਲ ਭੇਜ ਦਿੰਦੇ ਹਾਂ। ਜਿਵੇਂ ਆਪਰੇਸ਼ਨ ਵਗੈਰਾ ਹੋਣਾ, ਫਿਰ ਸਾਰੇ ਉੱਥੇ ਹੀ ਹੁੰਦੇ ਆ। ਇੱਧਰ ਲੇਡੀਜ਼ ਰਿਹਾਇਸ਼ ਹੈ, ਜਿਵੇਂ ਬੀਬੀਆਂ ਦੀ ਰਿਹਾਇਸ਼ ਤਾਂ ਅਲੱਗ ਆ ਸਾਰੇ।
ਠੀਕ ਹੈ। ਇਹਦੇ ਵਿੱਚ ਵੀ ਰਸਤਾ ਉਧਰ ਚੱਲ ਜਾਂਦਾ।
ਹਾਂਜੀ, ਬੱਚੇ ਪਹਿਲਾਂ ਹਾਲ ਸੀਗਾ ਇੱਥੇ, ਇਹ ਹੁਣ ਚੱਕਦਾ, ਹੁਣ ਇੱਧਰਲੇ ਪਾਸੇ ਪਿੱਛੇ ਲੈ ਗਏ ਨਵੀਂ ਬਿਲਡਿੰਗ ਦੇ ਵਿੱਚ। ਮੈਂ ਡੇਢ ਸੌ ਦੇ ਕਰੀਬ ਬੀਬੀਆਂ ਭੈਣਾਂ ਇੱਥੇ ਆਪਣੇ ਕੋਲ ਇਸ ਹਾਲ 'ਚ ਰਹਿ ਰਹੀਆਂ, ਕੁਛ ਇੱਥੇ, ਕੁਛ ਉੱਪਰਲੇ ਪਾਸੇ ਹੈ ਤੇ ਇਹਨਾਂ ਦੀ ਸਾਰੀ ਇੱਥੇ ਹੀ ਰਿਹਾਇਸ਼ ਆ। ਦੋਨੇ ਪਾਸੇ ਵਾਸ਼ਰੂਮ ਬਣੇ ਹੋਏ ਨੇ, ਸਟੋਰ ਬਣਿਆ ਕੱਪੜਿਆਂ ਵਾਸਤੇ, ਇੱਧਰਲੇ ਪਾਸੇ ਮੈਡੀਸਨ ਪਈ ਆ, ਸਾਰਾ ਕੁਝ ਇੱਥੇ ਹੀ ਹੋ ਜਾਂਦਾ। ਬਾਕੀ ਰੋਟੀ ਖਾਣ ਵਾਸਤੇ ਇੱਧਰ ਬਾਹਰਲੇ ਪਾਸੇ ਪ੍ਰਸ਼ਾਦਾ ਛਕਾਇਆ ਜਾਂਦਾ ਤੇ ਧੁੱਪ ਨਿਕਲਦੇ ਬਾਹਰ ਚਲੇ ਜਾਂਦੇ ਸਾਰੇ। ਉਹਦਾ ਇੱਥੇ ਇੱਧਰਲੇ ਏਰੀਏ 'ਚ ਹੀ, ਯਾਨੀ ਲੇਡੀਜ਼ ਨੇ ਆਪਦੇ ਏਰੀਏ 'ਚ ਹੀ ਰਹਿਣਾ, ਉੱਧਰ ਨਹੀਂ ਜਾਣਾ, ਬੰਦਿਆਂ ਨੇ ਇੱਧਰ ਨਹੀਂ ਆਉਣਾ, ਅਲੱਗ ਅਲੱਗ ਹੀ ਹੈ, ਸੈਪਰੇਟ ਹੀ ਹੈ ਦੋਨੇ ਪਾਸੇ।
ਤੇ ਖਾਣਾ ਜਿਹੜਾ ਬਣਦਾ ਉਹ ਤਾਂ ਮਸ਼ੀਨ ਤੇ ਬਣਦਾ ਜੀ ਪ੍ਰਸ਼ਾਦੇ?
ਰੋਟੀ ਮਸ਼ੀਨ ਤੇ ਬਣਦੀ ਹੈ ਵੀਰੇ, ਤੇ ਬਾਕੀ ਦਾਲਾਂ ਸਬਜ਼ੀਆਂ ਚਲੋ ਉੱਤੇ ਉੱਧਰ ਭੱਠੀਆਂ ਲੱਗੀਆਂ ਤੇ ਬਣਾ ਲੈਂਦੇ। ਉੱਥੇ ਇੱਕ ਭੈਣ ਪਈ ਆ ਅਮਨਦੀਪ ਕੌਰ ਵੈਦਵਾਨ, ਤੇ ਬਹੁਤ ਚੰਗੀ, ਮਤਲਬ ਆਪਾਂ ਕਹੀਏ ਪੜ੍ਹੇ ਲਿਖੇ ਫੈਮਿਲੀ ਦੇ ਵਿੱਚੋਂ ਆ, ਤੇ ਉਹਨਾਂ ਦਾ ਫਾਦਰ ਸੀ ਸੁਪਰਡੈਂਟ ਇੰਜੀਨੀਅਰ ਸੀਗਾ, ਮਤਲਬ ਤਿੰਨ ਚਾਰ ਹਜ਼ਾਰ ਬੰਦਾ ਉਹਦੇ ਥੱਲੇ ਮਤਲਬ ਕੰਮ ਕਰਦਾ ਸੀ ਬੰਦੇ ਦੇ, ਬੀ ਐਸ ਐਨ ਐਲ 'ਚ ਜੋਬ ਕਰਦਾ ਸੀ। ਉਹ ਪੂਰੀ ਫੈਮਿਲੀ ਅਪਸੈਟ ਹੋ ਗਈ, ਪੰਦਰਾਂ ਸੋਲਾਂ ਸਾਲ ਤੋਂ ਕੋਠੀ ਦੇ ਵਿੱਚ ਹੀ ਬੰਦ ਸੀਗੀ, ਉੱਥੋਂ ਕੱਢ ਕੇ ਲਿਆਂਦਾ। ਤੇ
ਮੋਹਾਲੀ ਸੀਗਾ?
ਨਹੀਂ, ਚੰਡੀਗੜ੍ਹ ਸੀਗੇ, ਚੰਡੀਗੜ੍ਹ ਤੋਂ ਲਿਆਂਦਾ ਸੀਗਾ। ਹੁਣ ਉਹ ਬਾਪੂ ਦੀ ਡੈਥ ਹੋ ਗਈ ਪਿੱਛੇ ਜੇ, ਉਹਦੀ ਮਤਲਬ ਵਾਈਫ ਦੀ ਤੇ ਬੇਟੇ ਦੀ ਪਹਿਲਾਂ ਡੈਥ ਹੋ ਗਈ ਸੀ। ਉਹ ਭੈਣ ਸਾਡੇ ਕੋਲ ਇਸ ਟਾਈਮ ਇਕੱਲੀ ਰਹਿ ਗਈ, ਤੇ ਉਹ ਥੋੜ੍ਹੀ ਅਪਸੈਟ ਆ। ਕਿਤੇ ਮੌਸਮ ਚੇਂਜ ਹੁੰਦਾ ਉਹਨੂੰ ਥੋੜ੍ਹੀ ਪ੍ਰੋਬਲਮ ਆ ਜਾਂਦੀ ਹੈ, ਉੱਦਾਂ ਠੀਕ ਹੋ ਜਾਂਦੀ ਹੈ। ਚੱਲਦੇ ਇੱਦਾਂ ਹੀ ਚੱਲਦਾ ਰਹਿੰਦਾ, ਕਿਤੇ ਬਿਮਾਰ ਹੋ ਗਈ, ਕਿਤੇ ਠੀਕ ਹੋ ਗਈ। ਹੁਣ ਆਹ ਗਗਨਦੀਪ ਕੌਰ ਆ, ਉਹ ਫੁੱਟ ਲੱਗੀ ਕੁੜੀ ਦੀ, ਗਗਨਦੀਪ ਕੌਰ, ਉਹ ਘਰ ਦੇ ਵਿੱਚ ਦਸ ਸਾਲ ਤੋਂ ਘਰ ਦੀ ਬੈਕ ਸਾਈਡ ਤੇ ਦਰਖਤ ਨਾਲ ਬੰਨੀ ਹੋਈ ਸੀ ਕੁੜੀ। ਹਾਂ, ਮਤਲਬ ਉੱਥੇ ਕੋਈ ਦੇਖ ਹੀ ਨਹੀਂ ਰਿਹਾ, ਨਾ ਕੋਈ ਆਪਾਂ ਕਹਿ ਦਈਏ ਹੈ ਨਾ ਪੰਚਾਇਤ ਦੇਖ ਰਹੀ ਹੈ, ਨਾ ਕੋਈ ਹੋਰ ਗੁਰੂ ਘਰ ਦੀ ਕਮੇਟੀ, ਜਿਹੜੇ ਆਪਣੀਆਂ ਮੇਨ ਹਨ ਜ਼ਿੰਮੇਵਾਰੀਆਂ, ਤੇ ਬਸ ਉਹ ਚੀਜ਼ਾਂ ਤੋਂ ਭੱਜੇ ਹੋਏ ਬਾਈ ਲੋਕ।
ਜ਼ਿੰਮੇਵਾਰੀ ਨੇ ਸਭ।
ਤੇ ਹਰ ਬੰਦਾ ਹੀ ਕਦੇ ਨਾ ਕਦੇ ਆਪਾਂ ਵਿੱਚ ਹੀ ਸਾਰੇ, ਹਰ ਬੰਦਾ ਆਪਦੀ ਡਿਊਟੀ ਤੇ ਕੋਈ ਨਾ ਕੋਈ ਭੱਜਿਆ ਹੋਇਆ, ਜਿਹੜੇ ਹਾਲਾਤ ਹੋ ਰਹੇ ਆ। ਨਹੀਂ ਤਾਂ ਆਪਦੇ ਪਿੰਡਾਂ ਦੇ ਵਿੱਚ ਹੀ ਉੱਥੇ ਹੱਲ ਹੋਣਾ, ਆਪਣੀ ਰਿਸ਼ਤੇਦਾਰੀ ਨਿਗਾਹ ਵੱਜੇ ਤੇ ਲੋੜ ਹੀ ਨਹੀਂ ਪਵੇ ਨਾ ਇਹਨਾਂ ਚੀਜ਼ਾਂ ਦੀ ਕਿ ਬੰਦਾ ਰੋਡ ਤੇ ਆ ਜੇ।
ਬਿਲਕੁਲ ਬਿਲਕੁਲ, ਸਾਰੇ ਹੋ ਸਕਦੇ।
ਬੰਦਾ ਕਿਵੇਂ ਰੋਡ ਤੇ ਆ ਜੇ? ਸਾਰੇ ਪਿੰਡ ਦੇ ਵਿੱਚੋਂ ਇੱਕ ਦੋ ਬੰਦੇ ਲੋੜਵੰਦ ਹੁੰਦੇ ਆ, ਉੱਥੇ ਹੀ ਹੈਲਪ ਹੋ ਜੇ ਤਾਂ ਇਹ ਚੀਜ਼ਾਂ ਨਹੀਂ ਬਣਨ ਤਾਂ, ਨਹੀਂ ਤਾਂ ਫਿਰ ਬਹੁਤ ਜ਼ਿਆਦਾ ਕੰਮ ਖਰਾਬ ਹੈ।
ਹਾਂਜੀ ਹਾਂਜੀ,
ਇਸ ਟਾਈਮ ਤੇ ਬਹੁਤ ਵੀਡੀਓ ਆ ਗਈਆਂ ਪਈਆਂ ਹੋਰ ਜਿਹੜੀਆਂ ਬੰਦੇ ਲਿਆਉਣ ਵਾਲੇ ਆ ਜੀ, ਤੇ ਲਿਆਉਣ ਲੈ ਤਾਂ ਆਵਾਂਗੇ, ਮਤਲਬ ਹੌਲੀ ਹੌਲੀ ਜਦੋਂ ਟਾਈਮ ਆਊਗਾ, ਪਰ ਬਹੁਤ ਵੀਡੀਓ ਆਈਆਂ ਪਈਆਂ, ਹਜੇ ਉਹਦੀ ਰਿਹਾਇਸ਼ ਨਹੀਂ ਹੈਗੀ। ਕੋਸ਼ਿਸ਼ ਆ ਵੀ ਲੈ ਕੇ ਗਈ ਚੱਕ ਕੇ ਉਹਨਾਂ ਨੂੰ, ਹਰ ਰੋਜ਼ ਇੱਕ ਦੋ ਬੰਦੇ ਆ ਰਹੇ। ਪਰ ਵੱਡੀ ਗੱਲ ਤਾਂ ਇਹ ਹੈ ਕਿ ਬੰਦੇ ਬੇਘਰ ਹੋ ਹੀ ਕਾਹਤੋਂ ਰਹੇ, ਉਹ ਆਪਦੇ ਪਿੰਡਾਂ ਦੇ ਵਿੱਚ ਲੋਕ ਸੰਭਾਲਣ, ਉੱਥੇ ਹੀ ਹੱਲ ਹੋ ਜੇ ਹਨਾ। ਤੇ ਬਾਕੀ ਸੰਸਥਾ ਚਲੋ ਜਿੰਨੇ ਜੋਗੀ ਕਰੀ ਜਾਂਦੇ, ਸੰਸਥਾ ਨਹੀਂ ਕਰਨ ਨਾਲ ਸੰਗਤ ਹੀ ਕਰ ਰਹੀ ਹੈ, ਸੰਗਤ ਦੇ ਸਹਿਯੋਗ ਨਾਲ ਸਾਰਾ ਚੱਲ ਰਿਹਾ, ਹਰ ਚੀਜ਼ ਸੰਗਤ ਦੇ ਰਹੀ ਹੈ। ਪਰ ਜ਼ਿੰਮੇਵਾਰੀ ਸਾਡੀ ਉੱਥੇ ਬਣਦੀ ਹੈ ਕਿ ਆਪਦੀ ਰਿਸ਼ਤੇਦਾਰੀ ਨਿਗਾਹ ਮਾਰੋ, ਕੋਈ ਲੋੜਵੰਦ ਦਾ ਬੰਦਾ ਕੋਈ ਪਿੰਡ ਦੇ ਵਿੱਚ ਲੋੜਵੰਦ, ਆਪਾਂ ਉੱਥੇ ਹੀ ਹੱਲ ਕਰ ਲਈਏ, ਸੜਕਾਂ ਦੇ ਨਾਲ। ਕਿਸੇ ਪਿੰਡ 'ਚ ਜਦੋਂ ਜਾ ਕੇ ਲੈ ਕੇ ਆਉਂਦੇ ਆ, ਪਿੰਡ ਦੀ ਵੀ ਬਹੁਤ ਬਦਨਾਮੀ ਹੁੰਦੀ ਹੈ, ਤੇ ਸਾਨੂੰ ਵੀ ਉਹ ਚੀਜ਼ ਦਾ ਦੁੱਖ ਹੁੰਦਾ ਵੀ ਯਾਰ ਕਿਸੇ ਪਿੰਡ ਦੇ ਵਿੱਚ ਜਾ ਕੇ ਆਪਾਂ ਬੰਦਾ ਲੈਣਾ। ਬਾਕੀ ਬੰਦਾ ਆਪ ਹੀ ਬਹੁਤ ਦੁਖੀ ਹੁੰਦਾ ਵਿਚਾਰਾ, ਉਹਦੇ ਵਾਸਤੇ ਵੀ ਆਪਾਂ ਪਹਿਲਾਂ ਸੋਚਣਾ ਕਿ ਉਹ ਬੰਦਾ ਕਿੰਨਾ ਦੁਖੀ ਹੈ। ਇੱਕ ਬੱਚਾ ਲਿਆਂਦਾ ਕਿਸੇ ਪਿੰਡ 'ਚੋਂ, ਸੱਤ ਅੱਠ ਸਾਲ ਦਾ ਬੱਚਾ ਖਾਲੀ ਪਲਾਟ 'ਚ ਬੰਨਿਆ ਹੋਇਆ ਸੰਗਲ ਪਾ ਕੇ, ਤੇ ਮਾਂ ਪਿਓ ਦੀ ਡੈਥ ਤੋਂ ਬਾਅਦ ਉਹ ਮਤਲਬ ਬੰਨਤਾ, ਮਤਲਬ ਸੱਤ ਅੱਠ ਸਾਲ ਦਾ ਬੱਚਾ ਸਾਰਾ ਪਿੰਡ ਸੰਭਾਲ ਨਹੀਂ ਪਾ ਰਿਹਾ, ਇਹ ਦੁੱਖ ਵਾਲੀ ਕੀ ਗੱਲ ਆ।
ਅੱਛਾ ਜੀ।
ਇਹ ਭੈਣ ਦਾ ਹੁਣ ਘਰ ਲੱਭ ਲਿਆ, ਇਹ ਹੁਣ ਮਤਲਬ ਇਸ ਚੀਜ਼ ਦੀ ਖੁਸ਼ੀ ਨਹੀਂ ਤੋਂ ਸਾਂਭੀ ਜਾਂਦੀ ਕਿ ਇਹ ਹੁਣ ਜਾ ਰਹੀ ਹੈ, ਇਹਦੇ ਹੁਣ ਪਰਿਵਾਰ ਇਹਦਾ ਤੇ ਇਹਨੂੰ ਲੈਣ ਆ ਰਿਹਾ, ਤੇ ਬਸ ਉਹਨਾਂ ਨੂੰ ਪਤਾ ਲੱਗ ਗਿਆ, ਵੀਡੀਓ ਵਗੈਰਾ ਭੇਜਤੀਆਂ, ਉਹ ਕਹਿੰਦੇ ਅਸੀਂ ਆਵਾਂਗੇ ਲੈਣ ਵਾਸਤੇ, ਕੁਛ ਟਾਈਮ 'ਚ ਆ ਜਾਣਗੇ, ਤੇਰੇ ਨਾਲ ਚਲੀਏ।
ਠੀਕ।
ਹੁਣ ਉੱਦਣ ਦੀ ਇਹ ਬਹੁਤ ਖੁਸ਼ ਆ, ਨਹੀਂ ਤਾਂ ਇੱਕਦਮ ਵਿਚਾਰੀ ਤੋਂ ਬੋਲਿਆ ਨਹੀਂ ਜਾਂਦਾ, ਕੁਛ ਲਿਖ ਕੇ ਦੱਸਣ ਜੋਗੀ ਨਹੀਂ।
ਬਿਲਕੁਲ ਬਿਲਕੁਲ ਜੀ, ਹਾਂਜੀ ਹਾਂਜੀ।
ਉਹ ਸਿਰਫ ਸੋਸ਼ਲ ਮੀਡੀਆ ਨਹੀਂ ਹੋਇਆ ਕਿ ਘਰ ਲੱਭ ਗਿਆ, ਵੀਡੀਓ ਪਾ ਦਿੱਤੀਆਂ, ਤੇ ਜਿਹਦੇ ਨਾਲ ਚਲੋ ਘਰ ਲੱਭ ਗਿਆ। ਸੋਸ਼ਲ ਮੀਡੀਆ ਦਾ ਬਹੁਤ ਆਪਾਂ ਨੂੰ ਹੈ ਨਾ ਉਹੀ ਫਾਇਦਾ ਜਿਹਦੇ ਨਾਲ ਸਾਰਾ ਕੁਝ ਹੋ ਰਿਹਾ, ਉਹਦੇ ਨਾਲ ਹਾਂ ਬਿਲਕੁਲ, ਉਹਦੇ ਨਾਲ ਹੀ ਘਰ ਲੱਭਦਾ, ਉਹਦੇ ਨਾਲ ਹੀ ਆਪਣੇ ਕੋਲ ਸੰਗਤ ਆ ਕੇ ਜੁੜਦੀ ਹੈ, ਨਾਲ ਸੰਗਤ ਸੇਵਾ ਦਿੰਦੀ ਹੈ, ਜਿਹਦੇ ਨਾਲ ਕਿ ਸਾਰਾ ਕੁਝ ਚੱਲ ਰਿਹਾ।
ਬਹੁਤ ਬਹੁਤ ਫਾਇਦਾ ਹੋਇਆ। ਸੋਸ਼ਲ ਮੀਡੀਆ ਤੇ ਹੀ ਆ ਚੱਕ ਕੇ ਲਿਆਂਦੇ ਸਾਰੇ।
ਪਰ ਸਾਡੀ ਕੀ ਔਕਾਤ ਆ ਕਿ ਇੰਨੇ ਬੰਦਿਆਂ ਨੂੰ ਚਾਹ ਪਿਆ ਦੀ ਸ਼ਾਮ ਤਾਈਂ, ਪਰ ਸੰਗਤ ਦੀ ਸੇਵਾ ਨੇ ਬਾਈ ਸਾਰਾ ਕੁਝ ਹੋ ਰਿਹਾ। ਤੇ ਹਰ ਚੀਜ਼, ਫਰੂਟ, ਸਬਜ਼ੀਆਂ, ਰਾਸ਼ਨ ਪਾਣੀ, ਦਵਾਈਆਂ, ਕੱਪੜੇ, ਸਭ ਕੁਝ ਸੰਗਤ ਦੇ ਰਹੀ ਹੈ, ਜਿਹਦੇ ਨਾਲ ਚੱਲ ਰਿਹਾ ਮਹਾਰਾਜ ਦੀ ਕਿਰਪਾ ਨਾਲ।
ਬੋਲ ਵੀ ਨਹੀਂ ਸਕਦੇ ਪੂਰਾ ਜੀ,
ਹਾਂ, ਨਹੀਂ ਬੋਲਿਆ ਨਹੀਂ ਜਾਂਦਾ। ਜਾ ਰਹੇ ਹੋ, ਠੀਕ ਹੈ, ਖੁਸ਼ ਆ ਹੁਣ ਵਿਚਾਰੀ ਉਦੋਂ ਦੀ।
ਪਤਾ ਲੱਗ
ਹਾਂ, ਘਰੇ ਜਾਣ ਨੂੰ ਤਾਂ ਵੀਰੇ ਹਰੇਕ ਦਾ ਮਨ ਕਰਦਾ, ਹਰ ਬੰਦਾ ਕਹਿੰਦਾ ਘਰੇ ਜਾਵਾਂ, ਹਨਾ।
ਇਹ ਕਿੱਥੋਂ ਹੈ?
ਇਹ ਮੇਰੇ ਖਿਆਲ ਯੂਪੀ ਬਿਹਾਰ ਤੋਂ ਉੱਧਰ ਕਿਸੇ ਸਟੇਟ ਤੋਂ ਆ।
ਅੱਛਾ ਅੱਛਾ।
ਬਸ ਕੋਈ ਨਹੀਂ, ਹੁਣ ਘਰੇ ਪਹੁੰਚ ਜਾਂਦੇ, ਪਰਿਵਾਰ ਆਊਗਾ ਜਦੋਂ ਆ ਕੇ ਲੈ ਕੇ ਜਾਣਗੇ, ਐਕਸੈਪਟ ਕਰਨਗੇ।
ਹਾਂਜੀ ਹਾਂਜੀ
ਬਸ ਸਾਰਿਆਂ ਦਾ ਇਹੀ ਹੁੰਦਾ ਕਿ ਪਰਿਵਾਰ ਆਵੇ, ਆ ਕੇ ਲੈ ਕੇ ਜਾਵੇ ਪੂਰੀ ਇੱਜ਼ਤ ਨਾਲ, ਫੇਰ ਹੀ ਆਪਾਂ ਉਹਨੂੰ ਭੇਜੀਏ।
ਹਾਂਜੀ ਹਾਂਜੀ।
ਜੇ ਉੱਦਾਂ ਹੀ ਭੇਜਤਾ, ਹਾਂ
ਚਲੋ ਬਿਮਾਰ ਨੂੰ ਛੱਡਿਆ ਸੀ, ਜਦੋਂ ਤੰਦਰੁਸਤ ਹੋ ਗਿਆ ਉਦੋਂ ਤਾਂ ਫਰਜ਼ ਬਣਦਾ ਲੈ ਕੇ।
ਹਾਂ, ਹੋ ਸਕਦਾ ਨਾ ਹੀ ਛੱਡਿਆ ਹੋਵੇ, ਹੋ ਸਕਦਾ ਵੈਸੇ ਹੀ ਭੁੱਲੇ ਭਟਕ ਕੇ ਬਾਹਰ ਆ ਗਏ ਹੋਣ, ਛੱਡਿਆ ਵੀ ਨਹੀਂ ਹੋਣਾ।
ਹਾਂਜੀ ਹਾਂਜੀ ਹਾਂਜੀ
ਹੋ ਸਕਦਾ ਜੇ ਲੈਣ ਆ ਰਿਹਾ ਤਾਂ ਛੱਡਿਆ ਨਹੀਂ ਹੋਣਾ, ਜੇ ਜੇ ਛੱਡਿਆ ਹੋਵੇ ਤਾਂ ਫਿਰ ਫੇਰ ਨਹੀਂ ਕੋਈ ਲੈਣ ਆਉਂਦਾ।
ਹਾਂਜੀ
ਹਾਂ, ਉਹ ਤਾਂ ਜਾਂ ਭੁੱਲ ਭਟਕ ਕੇ ਵਿਚਾਰੀ ਨਿਕਲ ਗਈ, ਥੋੜ੍ਹੀ ਅਪਸੈਟ ਸੀਗੀ, ਜਾਂ ਟ੍ਰੇਨ ਬਹਿ ਗਈ, ਜਾਂ ਉੱਥੇ ਭੁੱਲ ਗਈ। ਤੇ ਜਿਹਨੇ ਛੱਡਿਆ ਉਹ ਤਾਂ ਬਾਈ ਕਿੱਥੇ ਲੈਣ ਆਉਂਦਾ, ਉਹ ਤਾਂ ਫਿਰ।
ਬਿਲਕੁਲ, ਉਹ ਤਾਂ ਫਿਰ ਲੈਣਾ ਹੀ ਨਹੀਂ।
ਹਾਂ, ਹੁਣ ਆ ਸਾਹਮਣੇ ਫੋਟੋ ਲੱਗੀ ਹੈ, ਦੋ ਸਕੇ ਭੈਣ ਭਰਾ ਨੇ। ਇਹ ਘਰ ਪਿੰਡ ਦੇ ਵਿੱਚ ਇਦਾਂ ਹੀ ਆਪਦੇ ਘਰ 'ਚ ਵਿਚਾਰੇ ਭੁੱਖੇ ਤੇ ਇਸ ਹਾਲਤ 'ਚ ਪਏ ਸੀ, ਤੇ ਆਪਣੇ ਕੋਲ ਇਹ ਆਇਆ ਨੂੰ ਕਾਫੀ ਟਾਈਮ ਹੋ ਗਿਆ। ਤੇ ਇੱਕ ਭਰਾ ਦਾ ਹੱਦੇ ਬਾਹਰ ਆ, ਸਪੇਨ ਦੇ ਵਿੱਚ ਆ ਕਹਿੰਦੇ ਭਰਾ, ਉਹਦਾ ਵਧੀਆ ਕੰਮ ਚੱਲਦਾ ਕਹਿੰਦੇ, ਵਾਸੀ ਉਹਨਾਂ 'ਚ ਕਹਿ ਰਹੇ।
ਮੈਂ ਵੀ ਬਸ
ਹਾਂ, ਉੱਥੋਂ ਹੀ ਦੱਸਦੇ ਕਹਿੰਦੇ ਵਾਸੀ ਉਹਨਾਂ ਦੇ ਵਿੱਚ ਹੀ ਆ ਕਹਿੰਦੇ ਭਰਾ ਇਹਦਾ, ਇਹਨਾਂ ਦਾ ਵਧੀਆ ਕੰਮ ਚੱਲਦਾ ਕਹਿੰਦੇ ਮੁੰਡੇ ਦਾ। ਤੇ ਪਤਾ ਲੱਗਿਆ ਸਾਨੂੰ ਕਿ ਉਹਦਾ ਕੰਮ ਕੁਮ ਵਧੀਆ ਚੱਲਦਾ ਉੱਥੇ। ਪਰ ਇਹਨਾਂ ਵਾਸਤੇ ਉਹ ਸਾਡੇ ਨੂੰ ਅੱਜ ਤਾਈਂ ਉਹ ਬੰਦੇ ਦਾ ਕਦੇ ਫੋਨ ਨਹੀਂ, ਕਦੇ ਕੁਛ ਨਹੀਂ, ਮਤਲਬ ਪੁੱਛ ਗਿੱਛ ਵੀ ਨਹੀਂ।
ਆ ਪਤਾ ਹੋਵੇ ਤਾਂ ਚਲੋ ਬੰਦਾ ਮਿਲ ਲੈਂਦਾ ਜਾ ਕੇ।
ਹਾਂ ਬਿਲਕੁਲ, ਨਹੀਂ ਤਾਂ ਬੰਦਾ ਕਾਲ ਹੀ ਕਰ ਲੈਂਦਾ। ਤੇ ਪਰ ਨਹੀਂ, ਘਰੇ ਵੀ ਵਿਚਾਰੇ ਇਦਾਂ ਹੀ ਇਸ ਹਾਲਤ ਦੇ ਵਿੱਚ ਹੀ ਵਿਚਾਰੇ ਅੱਧ ਨਗਨ ਹਾਲਤ 'ਚ ਵਿਚਾਰੇ ਪਏ ਸੀਗੇ। ਤੇ ਹਾਂਜੀ ਹਾਂਜੀ
ਆਹੋ, ਮੈਂ ਯੂਟਿਊਬ ਤੇ ਦੇਖੇ ਸੀ, ਦੇਖਦੇ ਰਹੀਦਾ।
ਬਿਲਕੁਲ ਜੀ। ਬਾਕੀ ਬਾਹਰ ਬੂਰ ਜਿਵੇਂ ਹੁਣ ਜਾ ਰਹੇ ਲੋਕ ਤੇ ਮਾਂ ਪਿਓ ਇੱਥੇ ਇਕੱਲੇ ਰਹਿ ਰਹੇ ਆ, ਉਹ ਵੀ ਵੱਡੀ ਸਮੱਸਿਆ ਵਾ।
ਹਾਂਜੀ ਹਾਂਜੀ।
ਤੇ ਕਈ ਬਜ਼ੁਰਗ ਆਉਂਦੇ ਨੇ ਇੱਥੇ ਆਪਣੇ ਕੋਲ ਕਿ ਮੈਂ ਇਕੱਲਾ ਵਾਂ, ਮੈਨੂੰ ਰੱਖ ਲਓ ਤੁਸੀਂ ਇੱਥੇ, ਤੇ ਇਦਾਂ ਵੀ ਲੋਕ ਪਹੁੰਚ ਕਰਦੇ।
ਬੱਚੇ ਪੁੱਛਦੇ ਨਹੀਂ ਕੋਈ।
ਹਾਂਜੀ, ਮੈਂ ਰੱਖਣਾ ਵੀ ਉਸ ਬੰਦੇ ਨੂੰ ਔਖਾ ਵਾ, ਕਿਉਂਕਿ ਆਪਾਂ ਜੇ ਵੀਡੀਓ ਪਾਵਾਂਗੇ ਤਾਂ ਉਹ ਬੱਚਿਆਂ ਦੀ ਵੀ ਉਸ ਚੀਜ਼ ਦੀ ਬਦਨਾਮੀ ਹੁੰਦੀ ਹੈ, ਉਹ ਚੀਜ਼ ਦਾ ਦੁੱਖ ਵੀ ਲੱਗਦਾ ਹੈ ਨਾ ਉਹਨਾਂ ਨੂੰ ਵੀ ਸਾਡੇ ਮਾਂ ਪਿਓ ਦੀ ਵੀਡੀਓ ਪਾਤੀ ਜਾਂ ਕੁਛ ਕਰਤਾ। ਤੇ ਬਿਨਾਂ ਦੱਸੇ ਰੱਖਣਾ ਵੀ ਔਖਾ ਕਿ ਜ਼ਿੰਮੇਵਾਰੀ ਆ, ਜਦ ਤਾਈਂ ਆਪਾਂ ਦੱਸਦੇ ਨਹੀਂ ਬੰਦਾ ਸਾਡੇ ਕੋਲ ਰਹਿ ਰਿਹਾ ਹੈ ਨਾ, ਉੱਦਾਂ ਰੱਖ ਵੀ ਨਹੀਂ ਸਕਦੇ। ਬਸ ਇੱਦਾਂ ਹਾਂ, ਬੰਦਾ ਰੱਖਣਾ ਆਪਦੇ ਕੋਲ ਜ਼ਿੰਮੇਵਾਰੀ ਆ, ਸਾਰਾ ਕੁਝ ਵੀਡੀਓ ਆਪਣੇ ਕੋਲ ਚਾਹੀਦੇ ਐਜ਼ ਏ ਪ੍ਰੂਫ।